ਕਹਿਣ ਤੇ ਨਹੀਂ ਹੋਈਆਂ। ਜਦੋਂ ਕੱਲ੍ਹ ਪਤਾ ਲੱਗਿਆ ਕਿ ਦੋ ਆਦਮੀਆਂ ਦੇ ਉੱਤੇ ਪਰਚਾ ਹੋ ਗਿਆ, ਜਿਨ੍ਹਾਂ ਨੇ ਕਿਸੇ ਨੇ ਕੋਈ ਲੰਗਰ ਲਵਾਇਆ ਸੀ, ਤਸਵੀਰਾਂ ਬਣਾਈਆਂ।
ਕੰਮ ਹੈ, ਉਹ ਅਸੀਂ ਸਾਰੇ ਇਕੱਠੇ ਕਰਾਂਗੇ, ਚਾਹੇ ਉਹ ਗਊਸ਼ਾਲਾ ਹੋਵੇ, ਚਾਹੇ ਉਹ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਦੁਸਹਿਰਾ ਹੋਵੇ, ਦੀਵਾਲੀ ਹੋਵੇ, ਹੋਲੀ ਹੋਵੇ, ਅਸੀਂ ਸਾਰੇ ਰਲ ਕੇ ਮਨਾਉਂਦੇ ਹਾਂ, ਭਾਈਚਾਰਾ।
ਉਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਸਿਆਸਤ ਨਹੀਂ, ਗਲਤ ਫਹਿਮੀ ਜਾਂ ਕਿਵੇਂ ਉਹਨਾਂ ਨੇ ਸਾਡੇ ਕੋਈ ਕਿਸੇ ਕਿਸਮ ਦੀ ਕੋਈ ਰਾਜਨੀਤੀ ਤਾਂ ਹੈ ਹੀ ਨਹੀਂ। ਸਾਰਿਆਂ ਨੂੰ।
ਬਿਲਕੁਲ ਬੇਬੁਨਿਆਦ ਇਲਜ਼ਾਮ ਹੈ। ਇਹ ਕੋਈ ਇਲਜ਼ਾਮ ਹੈ ਵੀ जो राम को लाए हैं हम उनको लाएंगे, ਵੀ ਇਹਨਾਂ ਦਾ ਭਜਨ ਹੈ ਔਰ ਇਹਨੂੰ ਰਾਜਨੀਤਿਕ ਨਾਲ ਜੋੜਿਆ ਜਾਂਦਾ ਹੈ। ਮੁਕਤਸਰ ਦੀਆਂ ਸਮੂਹ ਜਥੇਬੰਦੀਆਂ ਤੇ ਸਨਾਤਨ ਨਾਲ ਸੰਬੰਧ ਰੱਖਦੀਆਂ ਔਰ ਜਿਹੜੀਆਂ ਸੰਸਥਾਵਾਂ ਹੈ, ਧਾਰਮਿਕ ਸੰਸਥਾਵਾਂ, ਉਹਨਾਂ ਨੇ ਰਲ ਮਿਲ ਕੇ 71 ਪੈਸੇ ਕਰਕੇ ਇਹ ਸਮਾਗਮ ਕਰਵਾਇਆ ਸੀ। ਔਰ ਕਨਈਆ ਮਿੱਤਲ ਜੀ ਦਾ ਜੋ ਫੇਮਸ ਹੈ ਸਾਰੀ ਦੁਨੀਆ ਦੇ ਵਿੱਚ ਗੀਤ, जो राम को लाए हैं हम उनको लाएंगे, ਵਿਰੋਧੀ ਪਾਰਟੀਆਂ ਇਸ ਗੱਲ ਨੂੰ ਮੰਨ ਰਹੀਆਂ ਵੀ ਇਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦਾ ਗੀਤ ਹੈ ਤੇ ਭਾਰਤੀ ਜਨਤਾ ਪਾਰਟੀ, ਸਮੂਹ ਪਾਰਟੀਆਂ ਜਿਹੜੀਆਂ ਵਿਰੋਧੀ ਹੈ ਦੱਸ ਰਹੀਆਂ ਹੈ, ਕੀ ਉਹ ਸਟੇਜ ਤੇ ਆ ਕੇ ਮੰਨ ਲੈਣਗੀਆਂ ਵੀ ਰਾਮ ਨੂੰ ਅਸੀਂ ਨਹੀਂ ਲੈ ਕੇ ਆਏ ਜਾਂ ਰਾਮ ਨੂੰ ਅਸੀਂ ਮੰਨਦੇ ਨਹੀਂ? ਉਹ ਮੰਨ ਲੈਣ ਤਾਂ ਮੈਂ ਪਰਚਾ ਜਾਇਜ਼ ਮੰਨ ਲੂੰਗਾ ਵੀ ਪਰਚਾ ਜਾਇਜ਼ ਹੈ। ਸਮੂਹ ਦੁਨੀਆ ਦਾ ਰਾਮ ਹੈ ਔਰ ਰਾਮ ਇੱਕ ਐਸਾ ਪਾਰਟ ਹੈ ਸਾਡੀ ਜ਼ਿੰਦਗੀ ਦਾ, ਜੇ ਉਹ ਇਤਿਹਾਸ ਨੂੰ ਵੇਖੀਏ ਤਾਂ ਉਸ ਦੀ ਆਈਡੀਓਲੋਜੀ ਚੱਲੀਏ। ਹਾਂ, ਮੇਰੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ, ਮੈਂ ਉਹਦਾ ਕਾਰਿਆਕਰਤਾ, ਮੈਂ ਨਤਮਸਤਕ ਹੋਣ ਗਿਆ ਸੀ ਇਸ ਜਾਗਰਣ ਦੇ ਵਿੱਚ। ਔਰ ਮੈਨੇਜਮੈਂਟ ਕਮੇਟੀ ਹੈ ਜਿਹੜੀ ਸ਼ਾਮ ਪ੍ਰਚਾਰ ਹੋਇਆ ਜਾਂ ਲੰਗਰ ਕਮੇਟੀਆਂ ਹੋਈਆਂ, ਉਹਨਾਂ ਦੀ ਤਰਫੋਂ ਜਾਗਰਣ ਹੋਇਆ ਸੀ ਔਰ ਮੈਨੂੰ ਧੁਰਾ ਬਣਾ ਕੇ ਇਹਨਾਂ ਨੇ ਪਰਚਾ ਦਰਜ ਕੀਤਾ ਔਰ ਲਿੱਤਾ ਹੈ ਵੀ ਇਹਨਾਂ ਨੇ ਭਜਨ ਗਵਾਇਆ जो राम को लाए हैं, ਜਿਹੜਾ ਕਿ ਬੇਬੁਨਿਆਦ।
ਪਰਮਿਸ਼ਨ ਹੈਗੀ ਸੀ ਕਿਸੇ ਤਰ੍ਹਾਂ ਦੀ?
ਬਿਲਕੁਲ ਪਰਮਿਸ਼ਨ ਮੇਰੇ ਕੋਲ ਹੈ, ਲੇਕਿਨ ਉਹਦੇ ਵਿੱਚ ਬਾਅਦ ਚ ਕਿਹਾ ਗਿਆ ਵੀ ਇਹ ਪਰਮਿਸ਼ਨ ਸਿਰਫ ਸਾਊਂਡ ਦੀ ਹੈ, ਮਾਈਕ ਦੀ ਹੈ। ਮਾਈਕ ਦੇ ਨਾਲ ਹੀ ਇਕੱਠ ਹੋਣਾ। ਮਾਈਕ ਦੀ ਪਰਮਿਸ਼ਨ ਮਿਲ ਗਈ ਤਾਂ ਲੋਕਾਂ ਨੇ ਇਕੱਤਰ ਹੋਣਾ। ਜਦੋਂ ਭਜਨ ਹੀ ਐਸਾ ਹੈ, ਲੋਕਾਂ ਦੇ ਹਿਰਦਿਆਂ ਨੂੰ ਛੂੰਹਦਾ ਹੈ, जो राम को लाए हैं हम उनको लाएंगे, ਉਹ ਮਾਈਕ ਤੇ ਜਦੋਂ ਕਨਈਆ ਮਿੱਤਲ ਨੇ ਭਜਨ ਗਾਇਆ ਤੇ ਲੋਕ ਇਕੱਤਰ ਹੋ ਗਏ। ਹੁਣ ਇਹ ਕਹਿੰਦੇ ਵੀ ਰਸ਼ ਦੀ ਪਰਮਿਸ਼ਨ ਹੈ ਨਹੀਂ ਗੀ। ਮੈਂ ਕਿਹਾ ਵੀ ਰਸ਼ ਦੀ ਤਾਂ ਕੋਈ ਪਰਮਿਸ਼ਨ ਨਹੀਂ ਹੁੰਦੀ, ਮਾਈਕ ਦੀ ਪਰਮਿਸ਼ਨ ਹੁੰਦੀ ਹੈ ਤੇ ਮਾਈਕ ਦੀ ਪਰਮਿਸ਼ਨ ਮੇਰੇ ਕੋਲ ਹੈ।
ਅੱਜ ਇਕੱਠੀਆਂ ਹੋਈਆਂ ਜਥੇਬੰਦੀਆਂ, ਕਾਫੀ ਜਥੇਬੰਦੀਆਂ ਧਾਰਮਿਕ ਇਕੱਠੀਆਂ ਹੋਈਆਂ ਹੈਗੀਆਂ, ਕੀ ਕਹੋਗੇ, ਕੀ ਅਗਲਾ ਹੈਗਾ?
ਦੇਖੋ, ਮੁਕਤਸਰ ਦੇ ਵਿੱਚ ਸਮੂਹ ਜਥੇਬੰਦੀਆਂ ਦਾ ਮੈਨੂੰ ਟੈਲੀਫੋਨ ਵੀ ਆਇਆ ਵੀ ਗ੍ਰਿਫਤਾਰੀਆਂ ਅਸੀਂ ਦੇਵਾਂਗੇ। ਅੱਜ ਉਹਨਾਂ ਨੇ, ਮੈਂ ਸੁਣਿਆ, ਪ੍ਰੈਸ ਕਾਨਫਰੰਸ ਵੀ ਸੱਦੀ ਸੀ ਔਰ ਸਮੂਹ ਸਨਾਤਨ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਹੈ ਔਰ ਗ੍ਰਿਫਤਾਰੀਆਂ ਅਸੀਂ ਦੇਵਾਂਗੇ। ਜੇ ਪਰਚਾ ਕੈਂਸਲ ਨਾ ਕੀਤਾ ਤੇ ਇੱਕ ਬੜਾ ਵੱਡਾ ਵਿਰੋਧ ਹੋਊਗਾ, ਜਿਹੜਾ ਕਿ ਇਸ ਸ਼ਹਿਰ ਲਈ ਇੱਕ ਮਿਸਾਲ ਬਣੂ।
ਜਿਹੜਾ ਇਹ ਪਰਚਾ ਹੋਇਆ,
ਦੇਖੋ, ਮੈਨੂੰ ਇਹ ਗੱਲ ਮਹਿਸੂਸ ਹੋ ਰਹੀ ਹੈ, ਉਹ ਜੋ ਧਾਰਮਿਕ ਸਮਾਗਮ ਸੀਗਾ, ਅਸੀਂ ਉੱਥੇ ਨਾਨ ਪੋਲੀਟੀਕਲੀ ਪਹੁੰਚੇ ਹਾਂ ਕਿਉਂਕਿ ਸ਼ਹਿਰ ਦੇ ਵਿੱਚ ਇੱਕ ਬਾਲਾ ਜੀ ਦਾ ਜਾਗਰਣ ਹੋ ਰਿਹਾ ਸੀਗਾ। ਮੈਂ ਉੱਥੇ ਉਸ ਦਿਨ 30 ਤਰੀਕ ਸੀਗੀ, ਸਾਡੇ ਧਰਮ ਗੁਰੂ ਰੂੜ ਜੀ ਮਹਾਰਾਜ ਜੀ ਦਾ ਜਨਮ ਦਿਨ ਸੀਗਾ ਤੇ ਮੈਂ ਉੱਥੇ ਜਾ ਕੇ ਇੱਕ ਪ੍ਰਤਿਮਾ ਉਹਨਾਂ ਨੂੰ ਇੱਕ ਚਿੱਤਰ ਭੇਟ ਕੀਤਾ ਕਨਈਆ ਮਿੱਤਲ ਨੂੰ, ਔਰ ਕਿਸੇ ਬੰਦੇ ਨੇ ਉੱਥੇ ਕਿਸੇ ਵਿਅਕਤੀ ਵਿਸ਼ੇਸ਼ ਰਾਜਨੀਤਿਕ ਬੰਦੇ ਦੇ ਨਾਂ ਤੇ ਨਾਅਰਾ ਨਹੀਂ ਲਾਇਆ, ਕਿਸੇ ਪੋਲੀਟੀਕਲ ਪਾਰਟੀ ਦੇ ਨਾਂ ਤੇ ਨਾਅਰਾ ਨਹੀਂ ਲਾਇਆ। ਪਰ ਫਿਰ ਵੀ ਪਤਾ ਨਹੀਂ ਸਰਕਾਰ ਜਾਂ ਕਿਸੇ ਹੋਰ ਬੰਦੇ ਨੇ ਜਿਸ ਨੇ ਵੀ ਐਕਸ਼ਨ ਲਿਆ, ਉਹਦੀ ਕੀ ਮਨਸਾ ਹੈ, ਕੀ ਉਹਦੀ ਸੋਚ ਹੈ ਕਿ ਭਗਵਾਨ ਰਾਮ ਜੀ ਦਾ ਨਾਂ ਲੈਣਾ ਹੀ ਗੁਨਾਹ ਹੈ। ਹੁਣ ਮੈਨੂੰ ਪਤਾ ਨਹੀਂ ਇਹ ਕਿਸ ਬੰਦੇ ਦਾ ਕੀਤਾ ਹੋਇਆ ਕੰਮ ਹੈ। ਮੈਂ ਕਹਿੰਦਾ ਵੀ ਜਿਹੜੇ ਬੰਦੇ ਨੇ ਕੀਤਾ ਹੈ, ਉਹਨੂੰ ਸ਼ਰੇਆਮ ਸਾਹਮਣੇ ਆਉਣਾ ਚਾਹੀਦਾ ਹੈ ਔਰ ਉਹਦਾ ਸਪਸ਼ਟੀਕਰਨ ਵੀ ਦੇਣਾ ਚਾਹੀਦਾ ਹੈ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਇਹ ਕਿਸੇ ਇੱਕ ਪਾਰਟੀ ਨਾਲ ਸੰਬੰਧਿਤ ਹੈ। ਜਾਂ ਤਾਂ ਉਹ ਪਾਰਟੀ ਇਹ ਗੱਲ ਕਰੇ ਵੀ ਸਾਡਾ ਰਾਮ ਭਗਵਾਨ ਨਾਲ ਕੋਈ ਲੈਣਾ ਦੇਣਾ ਨਹੀਂਗਾ, ਸਾਡੇ ਤੇ ਭਾਵੇਂ ਹੋਰ ਹਜ਼ਾਰਾਂ ਪਰਚੇ ਕਰ ਦਿਓ, ਪਰ ਜੇ ਇਹ ਗੱਲ ਹੈ ਵੀ ਭਗਵਾਨ ਰਾਮ ਸਭ ਦੇ ਸਾਂਝੇ ਹੈ, ਫਿਰ ਇਸ ਗੱਲ ਤੇ ਪਰਚਾ ਹੋਣਾ ਬਹੁਤ ਗਲਤ ਕਾਨੂੰਨੀ ਹਰਕਤ ਹੈ। ਮੈਂ ਇਹਦਾ ਡਟ ਕੇ ਵਿਰੋਧ ਕਰਦਾ ਔਰ ਮੈਂ ਰੋਡਵੰਸ਼ ਵੱਲੋਂ ਵੀ ਵਿਰੋਧ ਕਰਦਾ, ਕਿਉਂਕਿ ਮੈਂ ਆਪਦੇ ਆਪ ਨੂੰ ਉੱਥੇ ਨਾਨ ਪੋਲੀਟੀਕਲੀ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ। ਉਸ ਦਿਨ ਸਾਡੇ ਗੁਰੂ ਦਾ ਜਨਮ ਦਿਨ ਸੀ। ਮੈਂ ਇਸ ਦੀ ਨਿੰਦਿਆ ਕਰਦਾ।
ਕੀ ਨਾਮ ਹੈ ਜੀ ਤੁਹਾਡਾ, ਕੀ ਸੰਸਥਾ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਪੇਸ਼ੀ ਹੈ?
ਮੈਂ ਦੀਪਕਪਾਲ ਸ਼ਰਮਾ, ਪ੍ਰਧਾਨ ਬ੍ਰਾਹਮਣ ਸਭਾ ਸ਼੍ਰੀ ਮੁਕਤਸਰ ਸਾਹਿਬ। ਜਿਹੜਾ ਪਿੱਛੇ 30 ਮਈ ਨੂੰ ਇੱਕ ਸਮਾਗਮ ਹੋਇਆ ਸੀਗਾ ਖਾਟੂ ਸ਼ਾਮ ਦਾ ਜਗਰਾਤਾ, ਉਸ ਦੇ ਸੰਬੰਧ ਦੇ ਵਿੱਚ ਕੁਝ ਬੰਦਿਆਂ ਦੇ ਉੱਤੇ ਪਰਚਾ ਕੀਤਾ ਗਿਆ। ਉਸ ਸੰਬੰਧ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੀ ਵੀ ਜਿਹੜੀ ਕੋਈ ਸਿਆਸੀ ਗੱਲ ਹੋਈ ਹੋਵੇ। ਉਹ ਇੱਕ ਧਾਰਮਿਕ ਕੰਮ ਸੀ। ਸਨਾਤਨ ਧਰਮੀ ਜਿਹੜੇ ਹੈ ਉਹ ਉੱਥੇ ਇਕੱਠੇ ਹੋਏ ਸੀ। ਉਹਦੇ ਵਿੱਚ ਜ਼ਿਆਦਾਤਰ ਜਿਹੜਾ ਇਹੀ ਕਰਦੇ ਆ ਵੀ ਹਮ ਰਾਮ ਕੋ ਲਾਏ ਹੈਂ ਜਾਂ ਕੋਈ ਇਹ ਗਾਣਾ ਜਿਹੜਾ, ਇਹਦਾ ਮਤਲਬ ਕੀ ਅਸੀਂ ਇਹ ਸਮਝ ਲਈਏ ਵੀ ਭਾਜਪਾ ਹੀ ਰਾਮ ਨੂੰ ਲਿਆਈ ਹੈ? ਰਾਮ ਨੂੰ ਤਾਂ ਅਸੀਂ ਤਾਂ ਇਹ ਸਮਝਦੇ ਹਾਂ ਵੀ ਜਿਹੜੇ ਸਨਾਤਨੀ ਲੈ ਕੇ ਆਏ ਹੈ, ਸਨਾਤਨ ਧਰਮ ਦੇ ਨਾਲ ਜਿਹੜੇ ਵੀ ਜੁੜੇ ਆ ਉਹ ਲੈ ਕੇ ਆਏ ਹੈ। ਉਹ ਸਨਾਤਨੀ ਜਿਹੜੇ ਆ ਉਹ ਕਾਂਗਰਸ ਦੇ ਵਿੱਚ ਵੀ ਹੈ, ਭਾਜਪਾ ਦੇ ਵਿੱਚ ਵੀ ਹੈ, ਬਸਪਾ ਦੇ ਵਿੱਚ ਵੀ ਹੈ, ਅਕਾਲੀ ਦਲ 'ਚ ਵੀ ਹੈ, ਸਾਰੇ ਪਾਸੇ ਹੀ ਹੈ। ਇਸ ਕਰਕੇ ਉਹ ਪਰਚਾ ਜਿਹੜਾ ਆ ਉਹ ਬਿਲਕੁਲ ਗਲਤ ਹੋਇਆ ਉਹ, ਕਿਉਂਕਿ ਇਹ ਸਿਰਫ ਧਾਰਮਿਕ ਹੀ ਰਿਹਾ ਉੱਥੇ ਸਮਾਗਮ, ਭੇਟਾਂ ਬੋਲੀਆਂ ਗਈਆਂ। ਜਿਹਨੇ ਬੋਲੀ ਹੈ ਭੇਟ, ਉਹਦਾ ਤਾਂ ਅਸੀਂ ਦੇਖਿਆ ਸੁਣਿਆ ਵੀ ਹਾਂ ਵੀ ਉਹਦਾ ਤਾਂ ਨਾਂ ਵੀ ਹੈ ਨਹੀਂ ਵਿੱਚ। ਔਰ ਜੇ ਕਿਸੇ ਨੇ ਆਯੋਜਕ ਕਰ ਲਿਆ, ਜੇ ਉਹਨੇ ਗਲਤੀ ਕਰ ਲਈ, ਕਿਸੇ ਨੇ ਵੀ ਲੰਗਰ ਲਵਾਤਾ ਜਾਂ ਕੋਈ ਪਾਣੀ ਦਾ ਸਟਾਲ ਲਵਾਤਾ ਜਾਂ ਪ੍ਰਬੰਧ ਕਰਤਾ, ਤੇ ਉਹਨਾਂ ਦੇ ਉੱਤੇ ਪਰਚੇ ਇਹ ਜਿਹੜੇ ਆ ਇਹ ਨਜਾਇਜ਼ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਹਾਂ ਭਾਈ ਵੀ ਉਹ ਪਰਚਾ ਕੈਂਸਲ ਕਰਵਾਇਆ ਜਾਵੇ ਔਰ ਇਸ ਮਸਲੇ ਦੇ ਉੱਤੇ ਅਸੀਂ ਬ੍ਰਾਹਮਣ ਸਭਾ ਵੱਲੋਂ ਤੇ ਹੋਰ ਬਾਕੀ ਜਿਹੜੀਆਂ ਧਾਰਮਿਕ ਸੰਸਥਾਵਾਂ ਆਈਆਂ, ਅਸੀਂ ਇਹਨਾਂ ਦੇ ਨਾਲ ਖੜ੍ਹੇ। ਜੈ ਸ਼੍ਰੀ ਰਾਮ।
ਆਪਾਂ ਧਰਤੀ ਸ੍ਰੀ ਮੁਕਤਸਰ ਸਾਹਿਬ ਤੇ ਇੱਕ 30 ਤਰੀਕ ਨੂੰ ਜਾਗਰਣ ਹੋਇਆ ਸੀ।
ਜੋ ਖਾਟੂ ਸ਼ਾਮ ਦਾ ਜਾਗਰਣ ਹੈ, ਲੋਕ ਬੜੀ ਸ਼ਰਧਾ ਤੇ ਭਾਵਨਾ ਨਾਲ ਉਹਨੂੰ ਸੁਣਦੇ ਹੈ ਔਰ ਸਾਰੀ ਅਸੀਂ ਮੁਕਤਸਰ ਸਾਹਿਬ ਦੀ ਬਹੁਤ ਸਾਰੀ ਸੰਗਤ ਉੱਥੇ ਜਾਂਦੀ ਹੈ। ਉਸੇ ਸ਼ਰਧਾ ਨਾਲ ਅਸੀਂ ਉਹਨਾਂ ਨੂੰ ਉੱਥੇ ਸੁਣਨ ਵਾਸਤੇ ਗਏ ਸੀ। ਕੋਈ ਉੱਥੇ ਝੰਡਾ ਨਹੀਂ ਸੀ, ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਸੀ। ਅਸੀਂ ਸਾਰੇ ਥੱਲੇ ਬਹਿ ਕੇ, ਬਹੁਤ ਸਾਰੀਆਂ ਸੰਗਤਾਂ ਮੁਕਤਸਰ ਦੀਆਂ, ਇੱਕ ਉਨੀ ਲੇਡੀ ਸੀ, ਉਨੇ ਜੈਂਟਸ ਸੀ, ਤੇ ਉਹਨੂੰ ਸੁਣਿਆ। ਉਦੋਂ ਬਾਅਦ ਪਤਾ ਲੱਗਿਆ ਵੀ ਕੋਈ ਕਿਸੇ ਨੇ ਪਰਚਾ ਦਰਜ ਕਰਤਾ ਸਰਕਾਰ ਵੱਲੋਂ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਧਾਰਮਿਕ ਪ੍ਰੋਗਰਾਮਾਂ ਤੇ ਕਦੀ ਵੀ ਪਰਚੇ ਨਹੀਂ ਹੁੰਦੇ। ਅਸੀਂ ਸਾਰੀਆਂ ਸ਼ਹਿਰ ਦੀਆਂ ਰਾਜਨੀਤਿਕ ਨਹੀਂ, ਸਮਾਜਿਕ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ, ਗਊਸ਼ਾਲਾ ਸਾਰੀਆਂ, ਸਾਰੇ ਸ਼ਹਿਰ ਦੀ ਬ੍ਰਾਹਮਣ ਸਭਾ, ਸਾਰੇ ਅਸੀਂ ਇਕੱਠੇ ਹਾਂ। ਕੋਈ ਧਾਰਮਿਕ ਤੇ ਸਾਡੇ ਤੇ ਐਦਾਂ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਦੇ ਸੰਘਰਸ਼ ਵਿੱਢਾਂਗੇ ਔਰ ਅਸੀਂ ਇਸ ਦੀ ਨਿੰਦਾ ਕਰਦੇ ਹਾਂ। ਜਿਹੜਾ ਇਹ ਪਰਚਾ ਹੋਇਆ, ਇਹ ਪਰਚਾ ਕੈਂਸਲ ਹੋਣਾ ਚਾਹੀਦਾ। ਰਾਜਨੀਤਿਕ ਹੋਇਆ ਤਾਂ ਰਾਜਨੀਤਿਕ ਤੇ ਕਰੋ ਜਾਂ ਜਿਹਨੇ ਗਾਇਆ ਉਹਨੇ ਤੇ ਕਰੋ। ਅਸੀਂ ਤੇ ਲੋਕ ਭਾਵਨਾ ਵਾਲੇ ਆ। ਉੱਥੇ ਲੰਗਰ ਲਾਇਆ, ਉੱਥੇ ਛਬੀਲਾਂ ਲਾਈਆਂ, ਉੱਥੇ ਜੋੜਿਆਂ ਦੀ ਸੇਵਾ ਕੀਤੀ। ਇਹ ਕੰਮ ਸਾਡੇ ਖੂਨ 'ਚ ਹੈ, ਅਸੀਂ ਸੇਵਾ ਕਰਦੇ ਹਾਂ ਔਰ ਅਸੀਂ ਕਰਦੇ ਰਵਾਂਗੇ।
ਤੁਹਾਨੂੰ ਕੀ ਲੱਗਦਾ ਮਾਮਲਾ ਦਰਜ ਕਿਉਂ ਹੋਇਆ, ਕੀ ਕਾਰਨ ਲੱਗਦਾ ਜਿਹੜਾ?
ਇਹ ਦੇਖੋ, ਇਹ ਪਹਿਲਾਂ ਤੋਂ ਹੀ ਬੁੱਕ ਸੀ। ਇਹਨਾਂ ਨੂੰ ਲੱਗਿਆ ਜਿਹੜੇ ਬੰਦੇ ਦੂਜੀ ਪਾਰਟੀਆਂ ਵਾਲੇ ਐ ਚਾਰੇ, ਇਹ ਸ਼੍ਰੀ ਰਾਮ ਜੀ ਸਾਰਿਆਂ ਦੇ ਸਾਂਝੇ ਐ, ਕੋਈ ਇਹ ਨਹੀਂ ਵੀ ਮੋਦੀ ਦੇ ਉਹ ਬੈ ਕਰਾਏ ਆ, ਸਾਰਿਆਂ ਦੇ ਸਾਂਝੇ ਐ ਔਰ ਸਾਰੀ ਸੰਗਤ ਹੀ ਉੱਥੇ ਜਾਂਦੀ ਹੈ। ਤੇ ਇਸ ਕਰਕੇ ਇਹਨਾਂ ਨੂੰ ਐ ਲੱਗਿਆ ਵੀ ਇਹ ਕਿਤੇ ਉਹਨਾਂ ਨੇ ਕਰਾਇਆ। ਉੱਥੇ ਸਾਰੀਆਂ ਪਾਰਟੀਆਂ ਦੇ ਹੀ ਬੰਦੇ ਬੈਠੇ ਸੀ ਔਰ ਕੋਈ ਰਾਜਨੀਤਿਕ ਉੱਥੇ ਗੱਲ ਨਹੀਂ ਹੋਈ, ਕਿਸੇ ਨੇ ਕੋਈ ਭਾਸ਼ਣ ਨਹੀਂ ਦਿੱਤਾ। ਇੱਥੋਂ ਤੱਕ ਅਸੀਂ ਰਾਜਨੀਤਿਕ ਕੋਈ ਸਟੇਜ ਤੇ ਨਹੀਂ ਚੜ੍ਹਨ ਦਿੱਤਾ। ਅਸੀਂ ਤੇ ਥੱਲੇ ਸੇਵਾ ਕਰ ਰਹੇ ਸੀ, ਕਿਸੇ ਦੀ ਜੋੜਿਆਂ ਤੇ ਡਿਊਟੀ ਸੀ, ਕਿਸੇ ਦੀ ਪਾਣੀ ਤੇ ਡਿਊਟੀ ਸੀ। ਥੱਲੇ ਬੈਠ ਕੇ ਸਾਰਿਆਂ ਨੇ ਸੁਣਿਆ, ਕੋਈ ਇਹੋ ਜਿਹੀ ਗੱਲ ਸਾਨੂੰ ਤਾਂ ਲੱਗੀ ਨਹੀਂ। ਪਰ ਜੇ ਇਹ ਕੀਤਾ ਤਾਂ ਪਰਚਾ ਗਲਤ ਦਰਜ ਹੋਇਆ। ਅਸੀਂ ਬੇਨਤੀ ਕਰਦੇ ਹਾਂ ਵੀ ਧਾਰਮਿਕ ਤੇ ਠੇਸ ਪਹੁੰਚਦੀ ਹੈ, ਲੋਕਾਂ ਦੀ ਆਸਥਾ ਤੇ ਤੁਸੀਂ ਇਹ ਨਾ ਕਰੋ, ਇਹ ਪਰਚਾ ਕੈਂਸਲ ਕਰੋ ਤੇ ਜਿਹੜਾ ਇਹ ਹੋਇਆ ਗਲਤ ਹੋਇਆ ਪਰਚਾ।